ਅੱਜ ਸਭ ਤੋਂ ਪਹਿਲਾਂ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਜਯੰਤੀ ਨੂੰ ਲੈ ਕੇ ਅੱਜ ਅਸੀਂ ਸਾਰਿਆਂ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ, ਨਮਨ ਕੀਤਾ, ਜੋ ਦੇਸ਼ ਦੀ ਆਜ਼ਾਦੀ ਦੇ ਵਿੱਚ ਉਹਨਾਂ ਦੀ ਕੁਰਬਾਨੀ ਰਹੀ, ਉਹਨਾਂ ਦੀ ਲੜਾਈ ਰਹੀ, ਆਰਥਿਕ ਮਜ਼ਬੂਤੀ, ਸਮਾਜਿਕ ਮਜ਼ਬੂਤੀ, ਰਾਜਨੀਤਿਕ ਮਜ਼ਬੂਤੀ ਵਾਸਤੇ ਉਹਨਾਂ ਨੇ ਦੇਸ਼ ਨੂੰ ਇੱਕ ਸੇਧ ਦਿੱਤੀ। ਔਰ ਉਸ ਦੇ ਨਾਲ ਨਾਲ ਅੱਜ ਦੁਸ਼ਹਿਰੇ ਦਾ ਜੋ ਵੱਡਾ ਤਿਉਹਾਰ, ਉਸ ਦੀ ਮੁਬਾਰਕਬਾਦ ਆਪਣੇ ਵਰਕਰ ਸਾਹਿਬਾਨਾਂ ਨਾਲ ਸਾਰਿਆਂ ਨਾਲ ਮਿਲ ਕੇ ਸਾਂਝ ਕੀਤੀ। ਔਰ ਇਸ ਤੋਂ ਇਲਾਵਾ ਜੋ ਵੋਟ ਚੋਰ ਗੱਦੀ ਛੋੜ ਅਭਿਆਨ ਜੋ ਪੂਰੇ ਦੇਸ਼ ਦੇ ਵਿੱਚ ਬਹੁਤ ਜ਼ੋਰਦਾਰ ਤਰੀਕੇ ਨਾਲ ਚੱਲ ਰਿਹਾ ਹੈ, ਜਿਸ ਦੇ ਵਿੱਚ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ ਬੀਜੇਪੀ ਦੀ ਸਰਕਾਰ ਮਿਲ ਕੇ ਹਰ ਸੂਬੇ ਵਿੱਚ ਵੋਟਾਂ ਦੀ ਵੋਟਰ ਲਿਸਟ ਦੇ ਵਿੱਚ ਜੋ ਕਟੌਤੀ ਹੁੰਦੀ ਹੈ ਜਾਂ ਉਹਨਾਂ 'ਚ ਵਾਧਾ ਹੁੰਦਾ ਹੈ ਜਾਂ ਮੌਜੂਦਾ ਵੋਟਰਾਂ ਦੀ ਬੂਥ ਨੂੰ ਤਬਦੀਲ ਕਰਕੇ ਦੂਜੇ ਜਗ੍ਹਾ ਤੇ ਉਹਨਾਂ ਦੀਆਂ ਵੋਟਾਂ ਬਣਾਈਆਂ ਜਾਂਦੀਆਂ, ਉਸ ਦੇ ਬਾਰੇ ਜੋ ਮੁਹਿੰਮ, ਉਸ ਗੱਲ ਨੂੰ ਰੋਕਣ ਵਾਸਤੇ ਜੋ ਮੁਹਿੰਮ ਰਾਹੁਲ ਗਾਂਧੀ ਜੀ ਨੇ ਪੂਰੇ ਦੇਸ਼ 'ਚ ਖੜਗੇ ਸਾਹਿਬ ਨੇ ਸ਼ੁਰੂ ਕੀਤੀ ਹੈ, ਉਸ ਦੇ ਲੜੀ ਕੱਲ੍ਹ ਪੰਜਾਬ ਦੇ ਵਿੱਚ ਚੰਡੀਗੜ੍ਹ ਤੋਂ ਬਘੇਲ ਸਾਹਿਬ ਨੇ ਉਸ ਮੁਹਿੰਮ ਨੂੰ ਚਾਲੂ ਕੀਤਾ। ਔਰ ਅਸੀਂ ਸਾਰਿਆਂ ਨੇ ਪੰਜ ਕਰੋੜ ਲੋਕਾਂ ਦੇ ਦਸਤਖਤ ਕਰਕੇ ਇਲੈਕਸ਼ਨ ਕਮਿਸ਼ਨ ਤੇ ਰਾਸ਼ਟਰਪਤੀ ਦੇ ਸਾਹਮਣੇ ਰੱਖਣੇ ਆ ਤਾਂ ਕਿ ਇਸ ਦੇਸ਼ ਦੀ ਜਨਤਾ ਦੀ ਆਵਾਜ਼, ਜੋ ਲੋਕਤੰਤਰ ਦਾ ਘਾਣ ਹੋ ਰਿਹਾ, ਜੋ ਸੰਵਿਧਾਨ ਦਾ ਘਾਣ ਹੋ ਰਿਹਾ, ਉਸ ਗੱਲ ਨੂੰ ਰੱਖਣ ਵਾਸਤੇ ਅੱਜ ਉਹ ਅਭਿਆਨ ਨੂੰ ਅਸੀਂ ਸੰਗਰੂਰ ਤੋਂ ਚਾਲੂ ਕਰ ਰਹੇ ਹਾਂ, ਦਸਤਖਤ ਕੈਂਪੇਨ ਨੂੰ। ਸਾਡੇ ਇਲਾਕੇ ਦੇ ਪਿੰਡਾਂ ਦੇ, ਸ਼ਹਿਰਾਂ ਦੇ, ਵਾਰਡਾਂ ਦੇ ਕੱਲੇ-ਕੱਲੇ ਘਰ 'ਚ ਸਾਡੇ ਸਾਥੀ ਸਾਹਿਬਾਨ ਜਾਣਗੇ, ਮੈਂ ਖੁਦ ਵੀ ਜਾਊਂਗਾ, ਤਾਂ ਕਿ ਅਸੀਂ ਉਸ ਕੈਂਪੇਨ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਜੋੜ ਕੇ ਉਹਨਾਂ ਦੀ ਮਨ ਦੀ ਭਾਵਨਾ ਨੂੰ, ਕਿਉਂਕਿ ਜਦੋਂ ਤੋਂ ਰਾਹੁਲ ਗਾਂਧੀ ਜੀ ਨੇ ਦੋ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਨੂੰ ਉਜਾਗਰ ਕੀਤਾ ਹੈ, ਜਦੋਂ ਤੋਂ ਰਾਹੁਲ ਗਾਂਧੀ ਜੀ ਨੇ ਇਸ ਗੱਲ ਨੂੰ ਆਂਕੜਿਆਂ ਦੇ ਨਾਲ ਇੱਕ ਇੱਕ ਵਿਧਾਨ ਸਭਾ ਦਾ ਕੇਸ ਸਟੱਡੀ ਲੈ ਕੇ, ਇੱਕ ਇੱਕ ਵਿਧਾਨ ਸਭਾ ਜਾਂ ਲੋਕ ਸਭਾ ਦਾ ਕੇਸ ਸਟੱਡੀ ਲੈ ਕੇ ਕਿੰਨੀਆਂ ਕਿੰਨੀਆਂ ਵੋਟਾਂ ਉੱਥੇ ਕੱਟੀਆਂ ਗਈਆਂ, ਕਿੰਨੀਆਂ ਕਿੰਨੀਆਂ ਵੋਟਾਂ ਉੱਥੇ ਬਾਹਰਲੇ ਲੋਕਾਂ ਦੀਆਂ ਨਵੀਆਂ ਬਣਾਈਆਂ ਗਈਆਂ, ਇੱਕ ਇੱਕ ਫਲੈਟ ਦੇ ਵਿੱਚ ਸੌ ਸੌ ਵੋਟ ਬਣਾਈ ਗਈ, ਉਹ ਸਾਰੀ ਗੱਲ ਦਾ ਜੋ ਖੁਲਾਸਾ ਰਾਹੁਲ ਗਾਂਧੀ ਜੀ ਨੇ ਆਪਣੀ ਪ੍ਰੈਸ ਕਾਨਫਰੰਸਸ ਦੇ ਵਿੱਚ ਕੀਤਾ, ਉਹ ਸਾਰੀ ਗੱਲ ਨੂੰ ਰੋਕਣ ਵਾਸਤੇ, ਇਸ ਦੇਸ਼ ਦੀ ਜਨਤਾ ਦੀ ਆਵਾਜ਼ ਨੂੰ ਦਸਤਖਤ ਮੁਹਿੰਮ ਦੇ ਵਿੱਚ ਤਬਦੀਲ ਕਰਨ ਵਾਸਤੇ ਇਹ ਸਾਡਾ ਫਾਰਮ ਬਣ ਕੇ ਆਇਆ। ਅਸੀਂ ਇਹਨੂੰ ਬਾਈਂਡ ਕਰਾਇਆ। ਆਹ ਫਾਰਮ ਪੂਰੇ ਦੇਸ਼ ਦੇ ਵਿੱਚ ਦਸਤਖਤ ਕੈਂਪੇਨ ਦੇ ਅਭਿਆਨ ਦੇ ਤਹਿਤ ਜਾ ਰਿਹਾ ਹੈ ਔਰ ਇਹ 'ਚ ਅਸੀਂ ਸਾਥੀਆਂ ਦਾ ਨਾਮ, ਮੋਬਾਈਲ ਨੰਬਰ, ਉਹਨਾਂ ਦਾ ਪਤਾ ਤੇ ਉਹਨਾਂ ਦੇ ਦਸਤਖਤ ਕੱਲੇ-ਕੱਲੇ ਫਾਰਮ ਦੇ ਉੱਪਰ ਹੋਣਗੇ। ਔਰ ਉਸ ਤੋਂ ਬਾਅਦ ਸੰਗਰੂਰ ਤੋਂ ਘੱਟੋ ਘੱਟ ਤੀਹ ਹਜ਼ਾਰ ਲੋਕ ਘੱਟੋ ਘੱਟ ਇਸ ਮੁਹਿੰਮ ਵਿੱਚ ਹਿੱਸਾ ਲੈਣਗੇ। ਔਰ ਅਸੀਂ ਪਹਿਲਾਂ ਇਸ ਸੂਬੇ ਦਾ ਨਾਮ ਲਿਖਿਆ, ਫਿਰ ਸੰਗਰੂਰ ਲਿਖਿਆ ਤੇ ਉਸ ਤੋਂ ਬਾਅਦ ਸਾਡਾ ਬਲਾਕ, ਚਾਹੇ ਭਵਾਨੀਗੜ੍ਹ ਹੋਵੇ ਬਲਾਕ ਤੇ ਚਾਹੇ ਸਾਡਾ ਸੰਗਰੂਰ ਬਲਾਕ ਹੋਵੇ, ਤੇ ਉਹਦੇ ਅੱਗੇ ਕਿਹੜਾ ਪਿੰਡ ਹੈ ਜਾਂ ਕਿਹੜਾ ਵਾਰਡ ਹੈ, ਉਹਦੀ ਅਸੀਂ ਵੇਰਵਾ ਜਦੋਂ ਕਾਪੀ ਭਰ ਕੇ ਆ ਜਾਊਗੀ ਉਸ ਤੋਂ ਬਾਅਦ ਦਵਾਂਗੇ। ਔਰ ਇਹ ਕਾਪੀਆਂ ਅਸੀਂ ਸਾਰੇ ਪਿੰਡਾਂ 'ਚ ਸਾਡੇ ਅੱਜ ਸਾਰੇ ਵਰਕਰਾਂ ਦੀਆਂ, ਸਰਪੰਚਾਂ ਦੀਆਂ, ਮੈਂਬਰ ਸਾਹਿਬਾਨਾਂ ਦੀਆਂ, ਕਾਉਂਸਲਰਾਂ ਦੀਆਂ, ਸਭ ਦੀਆਂ ਸਹਿਮਤੀਆਂ ਲੈ ਕੇ ਕਿਹੜੇ ਪਿੰਡ 'ਚ ਕਿੰਨੀ ਕਾਪੀ ਭਰਨੀ ਹੈ, ਇਹ ਦੇਖ ਕੇ ਕਿ ਉਹ ਪਿੰਡ ਦੀ ਕਿੰਨੀ ਆਬਾਦੀ ਹੈ, ਕਿੰਨੀਆਂ ਵੋਟਾਂ ਉਸ ਪਿੰਡ ਦੇ ਵਿੱਚ। ਤਾਂ ਇਹ ਸਿਗਨੇਚਰ ਕੈਂਪੇਨ ਪੂਰੇ ਦੇਸ਼ ਦੇ ਵਿੱਚ ਜਿਵੇਂ ਚੱਲ ਰਹੀ ਹੈ, ਉਹ ਅੱਜ ਸੰਗਰੂਰ ਦੇ ਵਿੱਚ ਵੀ ਅਸੀਂ ਚਾਲੂ ਕਰ ਰਹੇ ਹਾਂ। ਔਰ ਦਸ ਤਰੀਕ ਤੱਕ ਇਹ ਜਿਹੜੇ ਮੈਂ ਤੁਹਾਨੂੰ ਘੱਟੋ ਘੱਟ ਤੀਹ ਹਜ਼ਾਰ ਕਿਹਾ ਹੈ, ਤੇ ਆਉਣ ਵਾਲੀ ਦਸ ਤਰੀਕ ਤੱਕ ਤੀਹ ਹਜ਼ਾਰ ਅਸੀਂ ਲੋਕਾਂ ਦੇ ਦਸਤਖਤ ਕਰਾ ਕੇ ਪ੍ਰਦੇਸ਼ ਕਾਂਗਰਸ ਦੇ ਰਾਹੀਂ ਦਿੱਲੀ ਰਾਹੁਲ ਗਾਂਧੀ ਤੱਕ ਇਸ ਗੱਲ ਨੂੰ ਪਹੁੰਚਾਵਾਂਗੇ, ਤਾਂ ਕਿ ਇਹ ਜਿਹੜੇ ਪੰਜ ਕਰੋੜ ਦਸਤਖਤ ਅਭਿਆਨ ਦਾ ਮੁਹਿੰਮ ਪੂਰੇ ਦੇਸ਼ 'ਚ ਚੱਲਿਆ, ਉਸ ਦੇ ਵਿੱਚ ਸੰਗਰੂਰ ਦੀ ਵੀ ਵੱਡੀ ਹਿੱਸੇਦਾਰੀ ਪੈ ਸਕੇ। ਔਰ ਮੈਂ ਇਹ ਤੁਹਾਨੂੰ ਦਾਅਵੇ ਨਾਲ ਕਹਿ ਰਿਹਾ ਕਿ ਤੁਸੀਂ ਸਾਰਿਆਂ ਨੇ ਮੀਟਿੰਗ ਦੇ ਵਿੱਚ ਲੋਕਾਂ ਦਾ ਹੁੰਗਾਰਾ ਦੇਖਿਆ, ਵੱਡੇ ਪੱਧਰ ਦੇ ਉੱਪਰ ਲੋਕਾਂ ਵੱਲੋਂ ਇਸ ਮੁਹਿੰਮ ਵਿੱਚ ਜੁੜਨ ਵਾਸਤੇ ਇੱਛਾ ਪ੍ਰਗਟ ਕੀਤੀ ਗਈ ਹੈ, ਲੋਕਾਂ ਨੇ ਬੜਾ ਵੱਡਾ ਹੁੰਗਾਰਾ ਦਿੱਤਾ ਹੈ। ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜਦੋਂ ਇਹ ਮੁਹਿੰਮ ਹੁਣ ਸੰਗਰੂਰ ਦੀਆਂ ਗਲੀਆਂ, ਮੁਹੱਲੇ ਤੇ ਪਿੰਡਾਂ 'ਚ ਜਾਊਗੀ ਤਾਂ ਇਸ ਨੂੰ ਹੋਰ ਵੱਡੇ ਪੱਧਰ ਦਾ ਹੰਗਾਰਾ ਮਿਲੂਗਾ। ਔਰ ਮੈਂ ਤੁਹਾਨੂੰ ਸਾਰੇ ਮੀਡੀਆ ਦੇ ਸਾਥੀਆਂ ਨੂੰ ਇਸ ਗੱਲ ਦੀ ਬੇਨਤੀ ਕਰਦਾ ਕਿ ਤੁਸੀਂ ਸਾਰੇ ਇਸ ਨੂੰ, ਇਸ ਮੁਹਿੰਮ ਨੂੰ ਲੋਕਤੰਤਰ ਨੂੰ ਬਚਾਉਣ ਖਾਤਰ, ਸੰਵਿਧਾਨ ਨੂੰ ਬਚਾਉਣ ਖਾਤਰ ਇਸ ਮੁਹਿੰਮ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਆਪਣੇ ਅਖਬਾਰਾਂ 'ਚ, ਆਪਣੇ ਮੀਡੀਆ ਚੈਨਲ ਦੇ ਰਾਹੀਂ, ਆਪਣੇ ਸੋਸ਼ਲ ਮੀਡੀਆ ਦੇ ਵੈਬਸਾਈਟ ਚੈਨਲ ਦੇ ਰਾਹੀਂ ਇਸ ਮੁਹਿੰਮ ਨੂੰ ਘਰ ਤੱਕ ਪਹੁੰਚਾਓ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਸ ਮੁਹਿੰਮ 'ਚ ਹਿੱਸਾ ਲੈ ਸਕਣ। ਪੰਜਾਬ ਦਾ ਟਾਰਗੇਟ ਕੱਲ ਸਾਡੇ ਸੂਬੇ ਦੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਸਾਡੇ ਭੂਪੇਸ਼ ਬਘੇਲ ਸਾਹਿਬ ਨੇ ਇਸ ਕੈਂਪੇਨ ਨੂੰ ਲਾਂਚ ਕੀਤਾ ਹੈ, ਤਾਂ ਸਾਰੇ ਸੂਬੇ ਚੋਂ ਪੰਦਰਾਂ ਲੱਖ ਦਾ ਟਾਰਗੇਟ ਉਹਨਾਂ ਨੇ ਕੱਲ ਕਿਹਾ ਸੀ ਕਿ ਇੱਕ ਵਾਰ ਅਸੀਂ ਪੰਦਰਾਂ ਲੱਖ ਨੂੰ ਟੀਚਾ ਬੰਨ੍ਹ ਕੇ ਚੱਲ ਰਹੇ ਹਾਂ। ਬਾਕੀ ਜਿਵੇਂ ਇਹ ਮੁਹਿੰਮ ਚੱਲੂਗੀ, ਕਿਉਂਕਿ ਸਮਾਂ ਵੀ ਘੱਟ ਹੈ, ਫਸਲ ਵੀ ਚਾਲੂ ਹੋ ਜਾਣੀ ਹੈ। ਪਹਿਲਾਂ ਇਹ ਮੁਹਿੰਮ ਪੰਜਾਬ 'ਚ ਲੇਟ ਇਸ ਕਰਕੇ ਚਾਲੂ ਹੋਈ ਕਿਉਂਕਿ ਹੜ੍ਹ ਆ ਗਏ ਸੀਗੇ ਤੇ ਹੜ੍ਹਾਂ ਕਰਕੇ ਲੇਟ ਚਾਲੂ ਹੋਈ, ਤੇ ਉਸ ਕਰਕੇ ਦਸ ਤਰੀਕ ਦਾ ਤਰੀਕ ਤੱਕ ਦਾ ਇਹ ਕੈਂਪੇਨ ਦਾ ਟਾਈਮ ਹੈ। ਤੋਂ ਅੱਜ ਦੋ ਤਰੀਕ ਤੇ ਆਪਾਂ ਬੈਠੇ ਹਾਂ ਤੇ ਦਸ ਤੋਂ ਬਾਅਦ ਫਸਲ ਵੀ ਚਾਲੂ ਹੋ ਜਾਣੀ ਹੈ। ਤੇ ਉਹ ਸਾਰੀਆਂ ਗੱਲਾਂ ਨੂੰ ਰੱਖ ਮਨ 'ਚ ਰੱਖਦੇ ਹੋਏ ਸਾਡੇ ਮਨ 'ਚ ਟੀਚਾ ਕਿ ਅਸੀਂ ਇਸ ਮੁਹਿੰਮ ਨੂੰ ਦਸ ਤਰੀਕ ਤੱਕ ਮੁਕੰਮਲ ਕਰੀਏ ਤੇ ਪੰਦਰਾਂ ਲੱਖ ਦਾ ਟੀਚਾ ਰੱਖੀਏ। ਔਰ ਜੇ ਉਸ ਤੋਂ ਬਾਅਦ ਇਹ ਮੁਹਿੰਮ ਹੋਰ ਚੱਲੂਗੀ ਤਾਂ ਮੈਨੂੰ ਲੱਗਦਾ ਕਿ ਹੋਰ ਵੱਧ ਤੋਂ ਵੱਧ ਜਨਤਾ ਇਹਦੇ 'ਚ ਜੁੜਨ ਦੇ ਵਾਸਤੇ ਉਮੀਦ ਰੱਖੂਗੀ।
ਇਹ ਗੱਲ ਹੈ, ਜ਼ਿਲ੍ਹਾ ਪ੍ਰਧਾਨਾਂ ਦਾ ਵਾਸਤੇ ਜੋ ਮੀਟਿੰਗ ਚਾਹੀਦੀ, ਉਹਦਾ ਕੀ ਬਣਿਆ ਜੀ, ਕਦ ਤੱਕ ਉਹਦਾ ਨਾਮ?
ਦੇਖੋ, ਜਿੰਨੇ ਸੂਬਿਆਂ ਵਿੱਚ ਗੁਜਰਾਤ ਜਾਣ ਦਾ ਮੌਕਾ ਮਿਲਿਆ, ਉਸ ਤੋਂ ਬਾਅਦ ਹਰਿਆਣੇ 'ਚ ਜਾਣ ਦਾ ਮੌਕਾ ਮਿਲਿਆ ਤੇ ਉਸ ਤੋਂ ਬਾਅਦ ਝਾਰਖੰਡ ਜਾਣ ਦਾ ਮੌਕਾ ਮਿਲਿਆ ਤੇ ਹੁਣ ਮੇਰੀ ਜ਼ਿੰਮੇਵਾਰੀ ਰਾਜਸਥਾਨ ਲੱਗੀ ਹੈ। ਜਿਹੜੇ ਜਿਹੜੇ ਸੂਬਿਆਂ ਵਿੱਚ ਆਬਜ਼ਰਵਰ ਦੀ ਫੇਰੀ ਹੋ ਜਾਂਦੀ ਹੈ, ਉਹਦੇ ਪੰਦਰਾਂ ਵੀਹ ਦਿਨਾਂ ਤੋਂ ਬਾਅਦ ਉਹਦਾ ਨਤੀਜਾ ਆ ਜਾਂਦਾ ਹੈ। ਤੋ ਜਿਸ ਤਰ੍ਹਾਂ ਉਰੇ ਆਬਜ਼ਰਵਰ ਨੇ ਪਿਛਲੇ ਹਫਤੇ ਮੀਟਿੰਗ ਖਤਮ ਕੀਤੀ ਹੈ ਤੇ ਪੰਦਰਾਂ ਵੀਹ ਦਿਨਾਂ ਵਿੱਚ ਸਾਰੇ ਪੰਜਾਬ ਦੇ ਨਵੇਂ ਜ਼ਿਲ੍ਹਾ ਪ੍ਰਧਾਨਾਂ ਦੀ ਵੀ ਨਿਯੁਕਤੀ ਆਬਜ਼ਰਵਰਾਂ ਦੇ ਰਾਹੀਂ ਹੋ ਜਾਣੀ ਹੈ। ਔਰ ਇੱਕ ਚੰਗਾ ਪ੍ਰੋਸੈਸ ਹੈ ਜਿਹਦੇ ਨਾਲ ਤਕੜੇ, ਮਿਹਨਤੀ, ਕੰਮ ਕਰਨ ਵਾਲੇ, ਮਜ਼ਬੂਤ ਰਾਜਨੀਤਿਕ ਸਮਝ ਰੱਖਣ ਵਾਲੇ ਔਰ ਜਿਹੜੇ ਇਲਾਕੇ 'ਚ ਸੰਗਠਨ ਵਾਸਤੇ ਟਾਈਮ ਦੇ ਸਕਣ, ਉਸੇ ਲੋਕਾਂ ਦੀ ਨਿਯੁਕਤੀ ਹੋ ਕੇ ਆਬਜ਼ਰਵਰ ਆਬਜ਼ਰਵਰ ਸਾਹਿਬਾਨਾਂ ਦੇ ਮਾਧਿਅਮ ਦੇ ਨਾਲ ਬਾਹਰ ਆ ਰਹੀ।
ਤੇ ਇੱਕ ਨਗਰ ਕੌਂਸਲ ਦਾ ਕੀ ਕਹਿਣਾ ਚਾਹੋਗੇ? ਨਗਰ ਨਗਰ ਕੌਂਸਲ ਦੇ।